ਸਤਿ ਸ਼੍ਰੀ ਅਕਾਲ ਜੀ, ਆਪਾਂ ਚੱਲੇ ਹਾਂ ਸਰਦੂਲਗੜ੍ਹ ਤਾਜ ਦੇ ਬਰਥਡੇ ਦੀ ਸ਼ਾਪਿੰਗ ਕਰਨ। ਤੇ
ਚੁੱਪ, ਚੁੱਪ, ਚੁੱਪ।
ਕੈ ਸਾਲ ਦਾ ਹੋ ਗਿਆ?
ਕੈ ਸਾਲ ਦਾ ਹੋ ਗਿਆ ਦੱਸੀ? ਕੈ ਸਾਲ ਦਾ ਹੋ ਗਿਆ?
ਦੇਖ ਲੈ, 24 ਸਾਲ ਦਾ ਹੋ ਗਿਆ।
24 ਦਾ?
ਹਾਂ।
24 ਦਾ।
ਹਾਂਜੀ, ਵੱਡਾ ਹੋ ਗਿਆ
20 ਸਾਲ ਦੀ ਮੰਮਾ ਹੋ ਰਹੀ ਹੈ।
ਹਾਂਜੀ, ਆਪਾਂ ਪਹੁੰਚ ਗਏ ਹਾਂ ਦੁਕਾਨ ਤੇ। ਸਭ ਤੋਂ ਪਹਿਲਾਂ ਲਵਾਂਗੇ ਤਾਜ ਦੇ ਜੋੜੇ। ਪਹਿਲਾਂ ਲੈ ਗਏ ਸੀ ਜੋੜੇ, ਉਹ ਛੋਟੇ ਆ ਗਏ ਸੀ, ਬਦਲ ਕੇ ਹੁਣ ਵੱਡਾ ਸਾਈਜ਼ ਲੈ ਕੇ ਜਾਵਾਂਗੇ ਤਾਜ ਦੇ ਨਾਪ ਦਾ। ਪਹਿਲਾਂ ਬਿਨਾਂ ਤਾਜ ਨੂੰ ਲਿਆਂਦੇ ਲੈਤੇ ਸੀਗੇ ਆਪਾਂ। ਦੇਖਦੇ
ਚੌੜਾ ਜਿਹਾ ਪੈਰ ਵੀਰੇ ਦਾ।
ਅੱਗੋਂ ਚੌੜਾ, ਭੀੜਾ।
ਆ ਜਾ, ਬਹਿ ਜਾ, ਪਾ ਕੇ ਦੇਖ ਲਾਂਗੇ, ਇੱਥੇ ਬੈਠ ਜਾ।
ਤੇ ਤੂੰ ਤਾਂ ਨੀ ਲੈਣੀ ਜੁੱਤੀ?
ਮੈਂ ਤਾਂ ਬਹੁਤ
ਲੈਣੀ?
ਜੁੱਤੀ ਲੈਣੀ, ਜੁੱਤੀ ਲੈਣੀ ਹੈ।
ਲੈ।
ਬਾਹਰ ਅੰਦਰ ਜਾ ਕੇ ਪਾ ਲਿਆ ਕਰੂਗਾ।
ਲੈਣੀ ਹੈ? ਲੈਣੀ ਨਹੀਂ, ਲੈਣੀ ਹੈ? ਦੱਸ ਪਹਿਲਾਂ, ਪਹਿਲਾਂ ਹਾਂ ਕਰ।
ਲੈ ਲੋ ਕਹਿੰਦੀ।
ਪਾਈ।
ਲੈ ਪਾ ਕੇ ਦੇਖ ਲੈ।
ਲਾ ਦੇ ਯਾਰ, ਮੈਂ ਲਾ ਦਿੰਦਾ। ਦੀਦੀ ਦੀ ਆ ਉਹ ਤੇ ਆ।
ਇਸੇ ਦੀ ਪਾਉਂਦਾ ਹੈ, ਪਾਊਗਾ ਉਹ।
ਪੈਰ ਕਰ।
ਥੱਲੇ, ਪੈਰ ਥੱਲੇ ਕਰਕੇ। ਜਾਂ ਖੜਾ ਹੋ ਕੇ ਪਾ ਲੈ।
ਲੈ, ਇੱਕ ਮਿੰਟ ਰੁਕ ਜਾ ਤਾਜ।
ਉਹਨੂੰ ਜਦ ਐਕਸਾਈਟਡ ਹੋ ਰਿਹਾ ਹੁੰਦਾ ਐਂ ਲੱਗਦਾ।
ਮੇਚੇ ਲੱਗ ਰਹਾ ਫਿਰ। ਖੁੱਲੀ ਲੱਗਦੀ ਹੈ ਮੈਨੂੰ ਤਾਂ ਮਤਲਬ
ਖੁੱਲੀ ਹੈ, ਹਾਂ।
ਉਹ ਤਾਂ ਖੁੱਲੀ ਤਾਂ ਕੀ ਆਂਦੀ ਹੈ, ਮਾੜਾ ਜਿਹਾ ਵੱਡਾ।
ਉਦੋਂ ਬਾਅਦ ਖੁੱਲੂ ਹੋਊ।
ਵਧੂਗਾ ਹੀ ਪੈਰ।
ਨਾ, ਪੈਰ ਤਾਂ ਭਾਈ
ਖੁੱਲੀ ਆ। ਖੁੱਲੀ ਫਿਰ ਉਹ ਕਿੱਥੇ ਲੋਟ ਆਊ? ਚੱਲ ਕੇ ਦੇਖ ਲਿਓ, ਉਹ ਤਾਂ ਪਾ ਕੇ ਦੋਨੇ ਜੋ।
ਇਹ 11 ਨੰਬਰ ਹੈ, 12 ਨੰਬਰ?
12 ਨੰਬਰ ਦਾ ਛੱਡ ਗਿਆ।
ਪਰ ਚੱਲ ਕੇ ਦੇਖ ਦੋਨੇ ਪੈਰ ਪਾ ਕੇ, ਉਹ ਤਾਂ ਚੱਲ ਉਹ ਪਾ ਲਾ ਕਰਾਂ ਇੱਕ ਵਾਰੀ ਆਪਾਂ ਹੀ। ਦੋਨੇ ਪੈਰ ਪਾ ਕੇ ਚੱਲ ਤੁਰ ਕੇ ਦੇਖ।
ਫਿਰ ਇਹ ਪਾ ਲੈ।
ਆਹ ਪਾ ਕੇ ਦੇਖ।
ਇਹ ਖੁੱਲੀ ਹੈ ਸਰ,
ਖੁੱਲੀ ਵਾਲੀ ਹੈ ਪੁੱਤ, ਉਦੋਂ ਵੀ ਜ਼ਿਆਦਾ ਖੁੱਲੀ ਹੋ ਜੂ।
ਇੱਕ ਮਿੰਟ ਲਾਉਣਾ ਜੀ ਬਸ।
ਉਹ ਹੋ ਜੂਗੀ ਪੁੱਤ ਖੁੱਲੀ ਤਾਂ।
ਆ ਮੰਨਣਾ ਕਰ ਲਓ, ਕਰਨਾ ਕਰਨਾ। ਹੈਲੋ।
ਪਾ ਕੇ ਦੇਖ ਤੁਰ ਕੇ ਇੱਥੇ। ਆ ਜਾ, ਖੜਾ ਹੋ ਪੁੱਤਰ।
ਹੁਣ ਗਾਹ ਗਾਹ ਕੰਮ ਤੋਂ ਗਾਹ ਛੱਡ ਦੇ।
ਆ ਵਧੀਆ ਜੀ।
ਨਹੀਂ ਪੁੱਤਰ, ਪੈਰ ਨਾ ਨਿਕਲੀ ਜਾਏਗਾ ਫਿਰ ਸੋਹਣੀ ਨਹੀਂ ਲੱਗਦੀ।
ਲੱਫ ਜੂਗੀ ਸਰ।
ਬਾਅਦ ਚ ਲੱਫ ਜਾਂਦੀ ਹੈ ਪੁੱਤ, ਉਹ ਵੀ ਕਰੜੀ ਹੁੰਦੀ ਹੈ। ਬੱਚੇ ਨੂੰ ਪਤਾ ਨਹੀਂ ਨਾ, ਤਾਂ ਲੱਫ ਜਾਂਦਾ ਉਹ।
ਕਿਹੜੀ ਵਧੀਆ ਲੱਗਦੀ ਹੈ?
12।
ਦੇਖ ਤਾਂ ਲੈ।
12 ਕਹਿੰਦੀ ਹੈ ਤਾਂ।
ਖੁੱਲੀ ਵਾਲੀ ਹੈ ਪੁੱਤ।
ਹੈ, 12 ਹੀ ਹੈ, ਹਾਂ।
ਕਰ ਦਿੰਦਾ 11 ਨੰਬਰ ਨਾਲ ਟਾਈਟ ਬਾਪੂ ਨੂੰ ਕਰਨਾ।
11 ਟਾਈਟ ਹੋ ਗਈ, ਫਿਰ 12 ਹੀ ਲੈ ਲੈ।
ਇਹ ਜਦੋਂ ਪਾਉਣਗੇ ਨਾ ਅੰਦਰ ਥੋੜੀ ਕਾਟਨ ਇਕੱਠੀ ਕਰਕੇ ਪਾ ਦਿਓ।
ਠੀਕ ਹੈ, ਹਾਂ, ਪੈਰ ਤਾਂ ਵੱਡਾ ਹੀ ਹੋਊਗਾ ਹੋਰ ਹੁਣ। ਇਹ ਕਿਹੜਾ ਉਹਦੀ ਟੁੱਟ ਜੂਗੀ, ਹਨਾ?
ਉਹ ਤਾਂ ਹੱਲ ਹੋ ਜੂਗਾ। ਆਏ ਹਾਏ।
ਟਾਈਟ ਕਰਨੇ ਮੈਂ 1 ਮਿੰਟ ਹੀ ਕਰ ਦੋ।
ਹਾਂ ਹਾਂ, ਨਾ ਠੀਕ ਹੈ ਫਿਰ, 12 ਹੀ ਠੀਕ ਹੈ। ਇਹੀ ਡਿਜ਼ਾਈਨ ਸੋਹਣਾ ਹੈ? ਹੋਰ ਵੀ ਹੈਗੇ ਕਿ ਹੈ ਨਹੀਂ? ਅੱਛਾ ਜੀ।
ਠੀਕ ਆ, ਸਾਈਜ਼ ਵਾਸਤੇ।
ਉਹ ਤਾਂ ਸੋਹਣਾ। ਚੱਲ, ਆ ਗਏ ਜੋੜੇ ਪੁੱਤ।
ਉਧਰ ਦੇ।
ਪਾ ਕੇ ਦੇਖੋ।
11।
ਬਹਿ ਜਾ।
ਪਵਾ ਦੇ।
ਇਹਦਾ ਮੂਹਰੋਂ ਪੈਰ ਭਾਰਾ ਹੈ, ਆਪਦੇ ਚਾਚੇ ਵਾਂਗੂ।
ਚੌੜੇ ਜਿਹੇ ਪੈਰ ਨੇ ਇਹਦੇ।
ਚੌੜੇ। ਕਾਲੇ। ਊਂ ਤਾਂ ਨਹੀਂ, ਉਹ ਆ ਜਾਂਦਾ ਕੋਈ ਅੱਗੇ ਹੋ ਸੀ।
ਪੰਜਾ ਟਾਈਟ।
ਆ ਵੀ ਆ ਜੀ।
ਦੇਖ।
ਆ ਵਧੀਆ ਹੈਗੇ ਹਨਾ?
ਕਿਹੜੇ?
ਇਹ ਵੀ ਆ।
ਆ ਵਾਲੇ।
ਦੇਖ ਲਾ ਪਾ ਕੇ ਦੋਨੋਂ।
ਸਹੀ ਹੈ ਪੁੱਤ ਪੈਰ, ਸਹੀ ਹੈ?
ਨਹੀਂ, ਪੀੜ ਦੇ।
ਉਹੀ ਲੱਗਦੇ ਆ,
ਵੱਡੇ ਆ ਤਾਂ।
ਉਹੀ ਲੱਗਦੇ ਪੁੱਤ।
ਵੱਡਾ।
ਉਹ ਪਾ ਕੇ ਦੇਖ ਲੈ। ਇਹਨੇ ਨਾ ਪਾਏ ਨਹੀਂ ਫਿਰ ਕਦੇ ਜੋੜੇ, ਪਤਾ ਹਜੇ ਐਂ ਲੱਗੂਗਾ ਕਿ
ਨਹੀਂ, ਉਹੀ ਲੱਗਦਾ।
ਆ ਵਧੀਆ ਹੈਗੇ।
ਦੋਨੇ ਪਾ ਕੇ ਦੇਖੋ, ਤੁਰ ਕੇ ਦੇਖ।
ਪਾ ਕੇ ਦੇਖ ਪੁੱਤ।
ਦੋਨੇ ਪਾਓ।
ਆ ਪਾ ਲੈ।
ਮੈਨੂੰ ਤਾਂ ਆ ਸਹੀ ਲੱਗਦਾ ਕਿ ਨਹੀਂ, ਚੌੜਾ ਜਿਹਾ ਮੂੰਹ।
ਵਧੀਆ ਲੱਗਦਾ।
ਆਹਾ।
ਉਹ।
ਆ ਕਿਵੇਂ ਆ?
ਹਾਂ, ਕਿਵੇਂ ਹੈ?
ਆ ਵਧੀਆ।
ਖੁੱਲਾ ਖੁੱਲਾ ਮੇਚ ਫੇਰ ਵੀ ਆਉਂਦਾ ਰਹੂਗਾ।
ਹਾਂ, ਉਹ ਵਧੀਆ।
ਘਟਦਾ ਹੈ ਨਹੀਂ।
ਆ ਪੂਰਾ ਪੂਰਾ।
ਨਾਲ ਦੇ ਦਾਦੇ।
ਕਿਹੜੇ ਪਾਉਣੇ ਆ?
ਨਾਲ ਦੇ ਪਾ ਲੈ।
ਆ ਪਾ ਲੈ।
ਕਿਹੜੇ ਲੈਣੇ ਤੂੰ ਦੱਸ ਲੈ, ਕੋਈ ਨਹੀਂ।
ਪਾ ਕੇ ਦੇਖ ਲੈ ਕਿਹੜੇ ਲਏਗਾ, ਜਿਹੜੇ ਤੈਨੂੰ ਵਧੀਆ ਸਹੀ ਲੱਗੇ, ਕੰਫਰਟੇਬਲ, ਉਹ ਲੈ ਲੈ।
ਆ 10 ਵਾਲੇ।
ਕਿਹੜੇ ਲੋਟ ਆ ਤੇਰੇ? ਦੇਖ ਲੈ।
10 ਕੇ 11, 11 ਨੰਬਰ।
ਪਾ ਲੈ।
ਪਾ ਕੇ ਦੇਖ, ਦੋਨੇ ਪਾ ਕੇ ਦੇਖ ਲੈ ਤੂੰ।
ਕਰ ਲੈ ਤੇ।
ਕਿਹੜਾ ਰੋਜ਼ ਹੀ ਪਾਉਣੇ ਆ, ਕਦੇ ਕਦੇ ਪਾਉਣੇ ਆ, ਸਮਾਂ ਵੱਡਾ ਹੀ ਵਧੀਆ।
ਉਹੀ ਤਾਂ ਮੈਂ ਆਖਿਆ ਵੀ ਠੰਡ ਚ ਵੀ ਪਾ ਸਕਦੇ।
ਠੰਡ 'ਚ ਪਾ ਸਕਦਾ?
ਜਰਾਬਾਂ ਨਾ ਪਾ ਲੈ ਕਹਿੰਦੇ।
ਆ ਵਧੀਆ ਗੇ।
ਜਰਾਬਾਂ ਤਾਂ ਕਿਹੜੀਆਂ ਪਾਉਂਦੇ ਨੇਗੇ, ਗਰਮੀ ਮੰਨੀ ਜਾਂਦੇ ਆ।
ਹੋਣੇ ਬੱਲੇ ਤੇਰੇ ਤੇਰੇ ਚਾਰ ਜੋੜੇ ਇਹਨਾਂ ਦੇ।
ਹੋਰ ਆਈਂ ਮੰਨੀ ਜਾਂਦਾ। ਸਹੀ ਹੈ, ਦੇਖ ਤੁਰ ਕੇ ਦੇਖ।
ਤੁਰ ਕੇ ਦਿਖਾਈ, ਬਹੁਤ ਸੋਹਣਾ ਲੱਗਦਾ ਹੈ।
ਠੀਕ ਹੈ।
ਕੈਂਠਾ ਕੁੰਠਾ
ਆਈ ਠੀਕ ਹੈ। ਚੱਲ ਹਾਂ, ਪਾਣੀ ਲੈ ਲਓ ਪੁੱਤ।
ਇਹ ਪਾਣੀ ਪਿਆ ਕੇ ਮਾਲ ਲੈ ਜਾਓ ਕਿਤੇ ਥੱਲੇ। ਹਾਂ, ਖਾਲੀ ਕਰ ਦਿਓ।
ਹਾਂਜੀ, ਸਹਿਜ ਹੋਰਾਂ ਦੇ ਜੋੜੇ ਜੁੱਤੇ ਲੈ ਲਏ ਸੀਗੇ ਆਪਾਂ। ਸਹਿਜ ਦੀ ਜੁੱਤੀ ਲੈ ਕੇ ਤੇ ਤਾਜ ਦੇ ਜੋੜੇ ਲੈ ਕੇ ਹੁਣ ਆਪਾਂ ਆ ਗਏ ਸੀ ਕੱਪੜੇ ਵਾਲੀ ਦੁਕਾਨ 'ਤੇ। ਅਸੀਂ ਮਾਸੀ ਦਾ ਸੂਟ ਲੈਣਾ ਸੀ ਤੇ ਹੋਰ ਥੋੜ੍ਹੇ ਬਹੁਤ ਕੱਪੜੇ ਲੈਣੇ ਸੀਗੇ। ਤੇ ਇੰਨੇ ਆਪਾਂ ਲੱਗ ਗਿਆ ਚੁੰਨੀਆਂ ਦੇਖਣ, ਦੀਦੀ ਦੀ ਕਰ ਰਹੇ ਹਾਂ ਆਪਾਂ ਵੇਟ, ਉਹਨਾਂ ਦਾ ਸੂਟ ਲੈਣਾ ਗਾ ਤੇ ਉਹ ਆਈ ਜਾਂਦੇ ਨੇਗੇ। ਓਨਾ ਟਾਈਮ ਆਪਾਂ ਹੋਰ ਕੱਪੜੇ ਦੇਖਦੇ ਹਾਂ। ਹਾਂਜੀ, ਆਪਣੀ ਸ਼ੋਪਿੰਗ ਤਕਰੀਬਨ ਹੋ ਹੀ ਗਈ ਸੀ, ਲੀੜਾ ਕੱਪੜਾ ਆਪਾਂ ਲੈ ਲਿਆ ਸੀਗਾ। ਤੇ ਸਹਿਜ ਕਹਿੰਦਾ ਮੈਂ ਲੈਣਾ ਸੂਟ। ਸਹਿਜ ਨੇ ਸੂਟ ਕਢਵਾਇਆ ਆਹ ਵਾਲਾ, ਤੇ ਇਹ ਸੂਟ 'ਤੇ ਥੋੜ੍ਹਾ ਜ਼ਿਆਦਾ ਛਿੱਪੀਆਂ ਵਗੈਰਾ ਜਿਹੀਆਂ ਸੀਗੀਆਂ, ਤੇ ਫਿਰ ਮੈਂ ਸਹਿਜ ਨੂੰ ਕਹਿ ਤਾ ਵੀ ਮੀਤ ਪੁੱਤ ਨਹੀਂ ਲੋਟ ਆਉਣਾ, ਚੁੱਭ ਜੂਗਾ ਇਹ। ਚਲੋ ਜੀ, ਆਪਣੀ ਸ਼ੋਪਿੰਗ ਹੋ ਗਈ, ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਧੰਨਵਾਦ ਜੀ ਵੀਡੀਓ ਦੇਖਣ ਲਈ। ਤੇ ਜਾਂਦੇ ਜਾਂਦੇ ਆਪਾਂ ਸਾਰਿਆਂ ਨੇ ਖਾਧੀ ਗੱਚਕ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।